ਦੋਸਤੋ, ਅੱਜ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਠਾਸੀ ਚੇਅਰਮੈਨਾਂ ਦਾ ਐਲਾਨ ਕੀਤਾ। ਪੰਜਾਬ ਦੀਆਂ ਅਠਾਸੀ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਲਗਾਏ ਗਏ ਆ। ਉੱਥੇ ਹੀ ਗੱਲ ਕਰਾਂਗੇ ਹਲਕਾ ਨਕੋਦਰ ਦੀ। ਹਲਕਾ ਨਕੋਦਰ ਵਿੱਚ ਤਿੰਨ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਐਲਾਨੇ ਗਏ ਨੇ। ਇਹਨਾਂ ਤਿੰਨਾਂ ਦੇ ਵਿੱਚੋਂ ਜੇ ਅਗਰ ਬਿਲਗੇ ਦੀ ਗੱਲ ਕਰੀਏ ਤੇ ਬਿਲਗੇ ਤੋਂ ਆਮ ਆਦਮੀ ਪਾਰਟੀ ਨੇ ਆਪਣੇ ਪੁਰਾਣੇ ਵਲੰਟੀਅਰ ਭੁਪਿੰਦਰ ਸਿੰਘ ਸੰਘੇੜਾ ਦੀ ਮਾਤਾ ਗੁਰਮੀਤ ਕੌਰ ਨੂੰ ਚੇਅਰਮੈਨ ਦਾ ਬਣਾਉਣ ਦਾ ਇੱਥੋਂ ਐਲਾਨ ਕੀਤਾ ਹੈ। ਇੱਥੇ ਇਹ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਆਮ ਘਰਾਂ ਦੇ ਵਲੰਟੀਅਰ ਹੈ, ਇਹਨਾਂ ਦਾ ਪਾਰਟੀ ਦੇ ਵਿੱਚ ਬੜਾ ਵੱਡਾ ਹਿੱਸਾ ਹੋਊਗਾ, ਇਹਨਾਂ ਨੂੰ ਅਹੁਦੇਦਾਰੀਆਂ ਜਿਹੜੀਆਂ ਦਿੱਤੀਆਂ ਜਾਣਗੀਆਂ। ਤੇ ਇਸ ਅਹੁਦੇਦਾਰੀਆਂ ਦੇ ਬਾਰੇ ਜੋ ਅੱਜ ਇਹ ਐਲਾਨ ਹੋਏ ਆ, ਆਮ ਘਰਾਂ ਦੇ ਇਹਨਾਂ ਲੋਕਾਂ ਨੂੰ ਇਹਨਾਂ ਚੇਅਰਮੈਨੀਆਂ ਦੇ ਜਿਹੜੀਆਂ ਖਾਲੀ ਸੀਟਾਂ ਪਈਆਂ ਸੀ ਚੇਅਰਮੈਨ ਐਲਾਨੇ ਆ, ਇੱਥੇ ਚਰਚਾ ਕਰਾਂਗੇ। ਤੇ ਆਓ ਆਓ ਪਹਿਲਾਂ ਗੱਲ ਕਰ ਲੈਂਦੇ ਆ ਬੀਬੀ ਗੁਰਮੀਤ ਕੌਰ ਹੋਣਾ ਨਾਲ। ਬੀਬੀ ਗੁਰਮੀਤ ਕੌਰ ਹੋਣਾ ਨੂੰ ਆਪਾਂ ਸਵਾਲ ਕਰਦੇ ਹਾਂ ਕਿ ਇਹਨਾਂ ਨੂੰ ਕਿੰਨਾ ਕੁ ਖੁਸ਼ੀ ਹੋਈ ਹੈ ਇਸ ਐਲਾਨ ਤੋਂ। ਆਓ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਬੀਬੀ ਗੁਰਮੀਤ ਕੌਰ ਦਾ। ਬੀਬੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਬੀਬੀ ਜੀ, ਤੁਹਾਨੂੰ ਚੇਅਰਮੈਨ ਮਾਰਕੀਟ ਕਮੇਟੀ ਬਿਲਗਾ ਦਾ ਲਗਾਇਆ ਗਿਆ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਆ?
ਹਾਂਜੀ, ਬਹੁਤ, ਉਹ ਤਾਂ ਤੁਹਾਨੂੰ ਵੀ ਪਤਾ ਹੀ ਹੈ ਜੀ।
ਜੀ।
ਇਹ ਇਹ ਅਹੁਦੇ ਸੌਖੇ ਨਹੀਂ ਮਿਲਦੇ ਇਹ ਅਹੁਦੇ ਵੀ ਕਰਮਾਂ ਵਾਲਿਆਂ ਨੂੰ ਮਿਲਦੇ ਆ ਜੀ।
ਜੀ, ਬਿਲਕੁਲ।
ਹਾਂਜੀ, ਬੜੀ ਖੁਸ਼ੀ ਹੋਈ ਆ। ਮੁੱਖ ਮੰਤਰੀ ਭਗਵੰਤ ਮਾਨ ਦਾ ਬਹੁਤ ਧੰਨਵਾਦ ਕਰਦੀ ਹਾਂ।
ਹਾਂਜੀ।
ਬਾਕੀ ਇੰਦਰਜੀਤ ਕੌਰ ਐਮਐਲਏ ਸਾਹਿਬ ਮਾਨ, ਉਹਨਾਂ ਦਾ ਵੀ ਮੈਂ ਬਹੁਤ ਇਸ ਵੇਲੇ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਅਹੁਦਾ ਦਿੱਤਾ।
ਹਾਂਜੀ ਠੀਕ ਹੈ।
ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਦੱਸ ਨਹੀਂ ਸਕਦੀ, ਪਰ ਮੈਂ ਸੋਚਿਆ ਨਾ ਸੀ।
ਠੀਕ ਹੈ।
ਜਿੱਦਣ ਮੈਂ ਐਮਸੀ ਵੀ ਬਣੀ ਆ ਨਾ, ਮੈਂ ਉਦਣ ਵੀ ਸੁਪਨਾ ਨਾ ਸੀ ਲਿਆ, ਪਰ ਮੈਂ ਬਹੁਤ ਵੋਟਾਂ ਤੋਂ ਜਿੱਤੀ ਸੀਗੀ, ਪਹਿਲੇ ਨੰਬਰ ਤੇ ਆਈ ਸੀ।
ਹਾਂਜੀ। ਠੀਕ ਹੈ। ਬਿਲਕੁਲ। ਠੀਕ ਹੈ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਠੀਕ ਹੈ। ਭੁਪਿੰਦਰ ਸਿੰਘ, ਤੁਹਾਡੀ ਮਾਤਾ ਨੂੰ ਚੇਅਰਮੈਨੀ ਦਾ ਅਹੁਦਾ ਮਿਲਿਆ, ਕਿੰਨੀ ਕੁ ਖੁਸ਼ੀ ਇਸ ਵੇਲੇ ਮਹਿਸੂਸ ਕਰਦੇ ਆ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਗਾ ਆਨਲਾਈਨ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ।
ਰਜਿੰਦਰ ਸਿੰਘ ਜੀ, ਜਿਹੜਾ ਅੱਜ ਮੇਰੀ ਮਾਤਾ ਜੀ ਨੂੰ ਅਹੁਦਾ ਮਿਲਿਆ ਆ ਇਹ ਇੱਕ ਬਹੁਤ ਵੱਡਾ ਅਹੁਦਾ ਹੈ, ਜਿਹੜਾ ਕਿ ਇਸ ਅਹੁਦੇ ਤੇ ਪਹੁੰਚਣ ਲਈ ਬਹੁਤ ਬਹੁਤ ਸਾਲ ਲੱਗ ਜਾਂਦੇ ਆ ਪਾਰਟੀਆਂ ਦੇ ਵਿੱਚ।
ਜੀ, ਠੀਕ ਹੈ।
ਵੀਹ ਵੀਹ ਪੱਚੀ ਪੱਚੀ ਤੀਹ ਤੀਹ ਸਾਲ ਵੀ ਵਰਕਰ ਜਿਹੜੇ ਆ ਕੰਮ ਕਰਕੇ ਵੀ ਇਸ ਅਹੁਦੇ ਤੇ ਨਹੀਂ ਪਹੁੰਚਦੇ ਇਸ ਅਹੁਦੇ ਤੇ ਪਹੁੰਚਾਉਣ ਵਾਲੇ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਬਹੁਤ ਹੀ ਸਤਿਕਾਰਯੋਗ ਹਲਕਾ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨ ਜੀ ਹੁਣਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਕਿ ਸਾਨੂੰ ਇਸ ਅਹੁਦੇ ਤੇ ਪਹੁੰਚਾਇਆ।
ਜੀ। ਹਾਂਜੀ ਜੀ, ਠੀਕ ਹੈ।
ਉਹਦੇ ਨਾਲ ਹੀ ਮੈਂ ਆਪਣੀ ਸਾਰੀ ਹੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਹਾਈ ਕਮਾਂਡ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ, ਪ੍ਰਧਾਨ ਕੈਬਨਿਟ ਮੰਤਰੀ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਰਾਜਵਿੰਦਰ ਕੌਰ ਥਿਆੜਾ ਜੀ, ਹੋਰ ਜਿੰਨੇ ਵੀ ਸਾਡੇ ਸਟੀਫਨ ਕਲੇਰ ਜੀ ਜ਼ਿਲ੍ਹਾ ਪ੍ਰਧਾਨ, ਸਾਰਿਆਂ ਦਾ ਹੀ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਕਿ ਸਾਡੀ ਮਾਤਾ ਜੀ ਨੂੰ ਅੱਜ ਇਸ ਅਹੁਦੇ ਤੇ ਪਹੁੰਚਾਇਆ।
ਜੀ, ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ ਕਿ ਨਗਰ ਪੰਚਾਇਤ ਬਿਲਗਾ ਦੀਆਂ ਵੀਹ ਸੌ ਸਤਾਰਾਂ ਤੇ ਅਠਾਰਾਂ, ਵੀਹ ਸੌ ਸਤਾਰਾਂ ਅਠਾਰਾਂ ਵਿੱਚ ਇੱਥੇ ਚੋਣਾਂ ਹੋਈਆਂ ਸੀ ਤੇ ਇਸ ਨਗਰ ਦੇ ਵਿੱਚ ਉਸ ਵੇਲੇ ਆਮ ਆਦਮੀ ਪਾਰਟੀ ਦੀ ਇੱਕੋ ਇੱਕ ਐਮ ਸੀ ਬਣੀ ਸੀ ਬੀਬੀ ਗੁਰਮੀਤ ਕੌਰ। ਤੇ ਬੀਬੀ ਗੁਰਮੀਤ ਕੌਰ ਨੇ ਲਗਾਤਾਰ ਪੂਰੀ ਟਰਮ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਵੱਧ ਚੜ੍ਹ ਕੇ ਕੰਮ ਕੀਤਾ। ਤੇ ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਤੁਹਾਨੂੰ ਉਸ ਵੇਲੇ ਵੀ ਲੋਕਾਂ ਨੇ ਜਿਹੜਾ ਬਹੁਤ ਸਾਰੀਆਂ ਵੋਟਾਂ ਪਾ ਕੇ ਕਾਮਯਾਬ ਕੀਤਾ, ਮਾਣ ਮਿਲਿਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਜਦੋਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਆ ਤੇ ਉਸ ਵੇਲੇ ਤੋਂ ਲਗਾਤਾਰ ਜਿਵੇਂ ਤੁਸੀਂ ਨਾ ਦਿਨ ਰਾਤ ਮੈਂ ਤੁਹਾਨੂੰ ਦੇਖਦਾ ਰਹਿਣਾ ਪਾਰਟੀ ਲਈ ਕੰਮ ਕਰਦੇ ਹੋ, ਇਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸੋਗੇ ਕਿ ਪਾਰਟੀ ਨੇ ਜਦੋਂ ਵੀ ਤੁਹਾਨੂੰ ਕੋਈ ਜ਼ਿੰਮੇਵਾਰੀ ਲਾਈ ਆ ਤਾਂ ਤੁਸੀਂ ਕੰਮ ਕਰਨ ਲਈ ਕਿੱਦਾਂ ਦਾ ਉਤਸ਼ਾਹ ਰਿਹਾ ਤੁਹਾਡਾ?
ਹਾਂਜੀ, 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 ਮੇਰਾ ਜਿਸ ਵੇਲੇ ਵੀ ਮੈਨੂੰ ਕਿਸੇ ਪਾਸਿਓਂ, ਮੈਂ ਇੱਕ ਮਿੰਟ ਨਹੀਂ ਬੈਠੀ ਪੰਜਾਂ ਸਾਲਾਂ 'ਚ।
ਜੀ।
ਮੈਂ ਕੰਮ ਵੀ ਬੜੇ ਕਰਾਏ, ਪਰ ਨਾ ਮੈਂ ਕਾਂਗਰਸ ਨਾ ਮੈਂ ਅਕਾਲੀ, ਮੈਂ ਹਰ ਇੱਕ ਦੇ ਨਾਲ, ਰਾਤ ਨੂੰ ਵੀ ਕੋਈ ਸੱਦਦਾ ਤੇ ਮੈਂ ਰਾਤ ਨੂੰ ਵੀ ਤੁਰਦੀ ਸੀ।
ਠੀਕ ਹੈ।
ਮੈਂ ਉਹ ਕੰਮ ਕਰਾਏ ਜੀ ਜਿਹੜੇ ਸੌ ਸੌ ਸਾਲ ਦੇ ਪਏ ਸੀ।
ਅੱਛਾ ਜੀ।
ਪਰ ਮੈਂ ਘਰ ਨਹੀਂ ਬਹਿ ਕੇ ਦੇਖਿਆ, ਮੈਂ ਕਿਸੇ ਨੂੰ ਨਹੀਂ ਮੋੜਿਆ, ਸੈਨ ਆਪ ਘਰ ਕਰਨ ਜਾਂਦੀ ਸੀ।
ਜੀ।
ਬਹੁਤ ਮੈਂ ਜਾਣੀ ਕਿ ਇਸ ਗੱਲ ਦਾ ਮੈਂ ਸੋਚਿਆ ਨਹੀਂ, ਪਰ ਮੈਂ ਕਿਸੇ ਨੂੰ ਪਿੱਠ ਨਹੀਂ ਦਿੱਤੀ।
ਸਹੀ ਆ।
ਹਾਂਜੀ।
ਦੋਸਤੋ, ਇਹ ਵੀ ਇੱਥੇ ਦੱਸਣਾ ਜ਼ਰੂਰੀ ਆ ਕਿ ਜਦੋਂ ਬੀਬੀ ਇੰਦਰਜੀਤ ਕੌਰ ਮਾਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਹਲਕੇ ਦਾ ਉਹਨਾਂ ਨੂੰ ਇੰਚਾਰਜ ਲਾਇਆ, ਤੇ ਜਦੋਂ ਉਹਨਾਂ ਨੇ ਆਪਣੇ ਵੀਰ ਪਿੰਡ ਤੋਂ ਲੈ ਕੇ ਬਿਲਗੇ ਤੱਕ ਦਾ ਜਿਹੜਾ ਸਫ਼ਰ ਤੈਅ ਕੀਤਾ ਤੇ ਬਿਲਕੁਲ ਉਹ ਸਿੱਧੇ ਅਗਰ ਜੇ ਆਏ ਤਾਂ ਗੁਰਮੀਤ ਕੌਰ ਦੇ ਘਰ ਸਿੱਧੇ ਆਏ। ਤੇ ਉਸ ਸਮੇਂ ਦਾ ਸਾਡੇ ਦੋਸਤਾਂ ਨੂੰ ਦੱਸਿਓ ਵੀ ਕਿਵੇਂ ਤੁਹਾਡੇ ਤੱਕ ਪਹੁੰਚੇ ਤਾਂ ਕਿਹੋ ਜਿਹੀਆਂ ਮੀਟਿੰਗਾਂ ਹੁੰਦੀਆਂ ਰਹੀਆਂ?
ਹਾਂਜੀ, ਬਹੁਤ ਸਾਨੂੰ ਖੁਸ਼ੀ ਵੀ ਹੋਈ, ਅਸੀਂ ਬਹੁਤ ਖੁਸ਼ੀ ਕੀਤੀ ਜਿਸ ਵੇਲੇ ਉਹ ਆਏ, ਜਦੋਂ ਖੜੇ ਵੀ ਸੀਗੇ ਐਮ ਐਲ ਏ ਦੇ ਥਾਂ, ਮੋਢੇ ਨਾਲ ਮੋਢਾ ਜੋੜਿਆ।
ਜੀ ਜੀ
ਭੁਪਿੰਦਰ ਸਿੰਘ ਜਿਸ ਵੇਲੇ ਵੀ ਸਾਨੂੰ ਕਿਤੇ ਵੀ ਸੁਨੇਹਾ ਆਉਂਦਾ ਸੀ, ਉਸ ਵੇਲੇ ਅਸੀਂ ਹਾਜ਼ਰ ਹੁੰਦੇ ਸੀ।
ਜੀ।
ਪਰ ਬੀਬੀ ਜੀ ਦਾ ਅਸੀਂ ਬਹੁਤ ਧੰਨਵਾਦ, ਮੈਂ ਪਹਿਲਾਂ ਹੀ ਕਹਿ ਦਿੱਤਾ ਸੀ ਤੁਸੀਂ ਐਮ ਐਲ ਏ ਬਣ ਜਾਣਾ।
ਜੀ।
ਸਾਡੇ ਦੋ ਤਿੰਨ ਵਾਰ ਚਾਰ ਵਾਰ ਆਏ ਆ, ਮੀਟਿੰਗਾਂ ਬਹੁਤ ਸੋਹਣੀਆਂ ਹੋਈਆਂ, ਪਰ ਅਸੀਂ ਬੜੇ ਖੁਸ਼ ਸੀ ਵੀ ਅਸੀਂ ਐਮ ਐਲ ਏ ਬਣਾ ਕੇ ਹਟਣਾ।
ਜੀ।
ਪਰ ਅੱਜ ਅਸੀਂ ਐਮ ਐਲ ਏ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਐਮ ਐਲ ਏ ਵਰਗੇ, ਜਿੱਦਾਂ ਦੀ ਇਹ ਐਮ ਐਲ ਏ ਆ, ਪਹਿਲੀ ਵਾਰ ਬਿਲਗੇ 'ਚ ਇਹਨਾਂ ਨੇ ਕੰਮ ਬਹੁਤ ਕਰਾਏ ਆ, ਪਰ ਬਹੁਤ ਧੰਨਵਾਦ ਕਰਦੇ ਹਾਂ।
ਭੁਪਿੰਦਰ ਸਿੰਘ ਜੀ, ਤੁਸੀਂ ਵੀ ਜਿਵੇਂ ਦੇਖਦੇ ਹੋ ਜਦੋਂ ਤੋਂ ਸਰਕਾਰ ਬਣੀ ਆ ਤੇ ਹਰੇਕ ਕੰਮ 'ਚ ਜਿਹੜਾ ਤੁਸੀਂ ਮੋਹਰੇ ਹੋ ਕੇ ਚੱਲਦੇ ਆ, ਬਿਨਾਂ ਕਿਸੇ ਮੈਂ ਦੇਖਿਆ ਤੁਹਾਨੂੰ ਅਹੁਦੇ ਤੋਂ ਵੀ ਤੁਸੀਂ ਹੁਣ ਤੱਕ ਜਿਹੜਾ ਆ ਉਹ ਡਟੇ ਰਹੇ ਆ। ਨਗਰ ਪੰਚਾਇਤ ਦੀ ਚੋਣ ਹੋ ਕੇ ਹਟੀ ਆ, ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਇਹ ਆਖਿਆ ਹੋਊਗਾ ਕਿ ਜਿਹੜੀ ਬਿਲਗੇ ਦੀ ਪ੍ਰਧਾਨਗੀ ਆ ਉਹਦੇ ਲਈ ਤੁਸੀਂ ਉਮੀਦਵਾਰ ਬਣੋ, ਤੁਸੀਂ ਪਹਿਲਾਂ ਐਮ ਸੀ ਬਣੋ। ਉਸ ਵੇਲੇ ਜਦੋਂ ਤੁਹਾਨੂੰ ਲੋਕ ਇਹੋ ਜਿਹੜੇ ਆ ਵਿਚਾਰ ਦਿੰਦੇ ਸੀ ਤਾਂ ਮਨ 'ਚ ਤੁਹਾਡੇ ਉਸ ਵੇਲੇ ਕਿਹੋ ਜਿਹਾ ਜਿਹੜਾ ਆ ਵਿਚਾਰ ਆਉਂਦੇ ਸੀ?
ਰਜਿੰਦਰ ਸਿੰਘ ਜੀ, ਇੱਦਾਂ ਵੀ ਅਸੀਂ ਤਾਂ ਦੋ ਹਜ਼ਾਰ ਤੇਰਾਂ ਤੋਂ ਆਮ ਆਦਮੀ ਪਾਰਟੀ ਆਈ ਹੈ ਤੇ ਚੌਦਾਂ ਤੋਂ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਹੀ ਤੁਰੇ ਹਾਂ।
ਜੀ ਜੀ।
ਚੌਦਾਂ ਦੀ ਇਲੈਕਸ਼ਨ ਦੇ ਵਿੱਚ ਜੋਤੀ ਮਾਨ ਜਿਹੜੇ ਕੈਂਡੀਡੇਟ ਸੀ ਐਮਪੀ ਦੇ, ਉਹਨਾਂ ਦੇ ਨਾਲ ਅਸੀਂ ਰਾਬਤਾ ਕਾਇਮ ਕੀਤਾ।
ਬਿਲਕੁਲ, ਹਾਂਜੀ
ਉਦੋਂ ਅਸੀਂ ਚਾਰ ਕੁ ਬੰਦੇ ਸੀ ਬਿਲਗੇ ਦੇ ਵਿੱਚ, ਤੇ ਸਾਨੂੰ ਅੱਜ ਸੁਖਦੀਪ ਸਿੰਘ ਅਪਰਾ ਜੀ, ਜਿਨ੍ਹਾਂ ਨੂੰ ਕਿ ਫਿਲੌਰ ਦਾ ਮਾਰਕੀਟ ਕਮੇਟੀ ਦਾ ਚੇਅਰਮੈਨ ਵੀ ਲਗਾਇਆ ਗਿਆ, ਉਹਨਾਂ ਨੇ ਕਾਲ ਕੀਤੀ ਕਿ ਭੁਪਿੰਦਰ ਸਿੰਘ ਜੀ ਸਾਨੂੰ ਬਿਲਗੇ ਦਾ ਨਹੀਂ ਪਤਾ ਕਿੱਧਰ ਆ, ਤੇ ਉਹਨਾਂ ਦਾ ਜਿਹੜਾ ਅੱਜ ਰਾਊਂਡ ਫਿਲੌਰ ਦੇ ਵਿੱਚ ਆ, ਜੇ ਤੁਸੀਂ ਬਿਲਗੇ ਚਾਹੁੰਦੇ ਆ ਤਾਂ ਫਿਲੌਰ ਤੋਂ ਆ ਕੇ ਉਹਨਾਂ ਨੂੰ ਲਿਜਾ ਸਕਦੇ ਆ।
ਜੀ, ਠੀਕ ਹੈ ਜੀ, ਜੀ, ਅੱਛਾ ਜੀ, ਜੀ।
ਤੇ ਅਸੀਂ ਫਿਲੌਰ ਤੋਂ, ਮੇਰੇ ਨਾਲ ਸੰਜੀਵ ਟੋਨੀ ਜੀ ਮੁੰਡਾ ਉਦੋਂ ਸਾਡੇ ਨਾਲ ਸੀ, ਅਸੀਂ ਫਿਲੌਰ ਗਏ ਤੇ ਉਹਨਾਂ ਨੂੰ ਖੋਖੇਵਾਲ ਦੇ ਵਿੱਚ ਦੀ ਅਸੀਂ ਬਿਲਗੇ ਲਿਆਂਦਾ, ਨੀਲੋਵਾਲ ਚੌਂਕ 'ਚ ਲਿਆ ਕੇ ਅਸੀਂ ਬਾਜ਼ਾਰ ਦੇ ਵਿੱਚ ਗੇੜਾ ਦਵਾ ਕੇ ਇੱਥੋਂ ਸਾਰੇ ਹੀ ਪਹਿਲਾਂ ਪ੍ਰਤਾਪਰਾ, ਫਿਰ ਸੰਗਤਪੁਰ, ਔਜਲਾ, ਮੁਆਈ ਤੇ ਨਾਗਰਾ ਤੋਂ ਗਾਂਹ ਰੂਪੋਵਾਲ ਤੋਂ ਬੰਦੇ ਆ ਕੇ ਉਹਨਾਂ ਨੂੰ ਲੈ ਗਏ, ਉਹਨਾਂ ਦਾ ਰਾਊਂਡ ਕਢਵਾਇਆ ਸੀ।
ਠੀਕ ਹੈ। ਠੀਕ ਹੈ ਜੀ। ਜੀ।
ਉਸ ਤੋਂ ਤੋਂ ਤੁਰੇ ਆ ਔਰ ਪਾਰਟੀ ਲਈ ਅਸੀਂ ਮਿਹਨਤ ਕਰਦੇ ਗਏ।
ਠੀਕ ਹੈ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਣੀਆਂ ਇਲੈਕਸ਼ਨਾਂ ਆਈਆਂ ਤੇ ਉਦੋਂ ਵੀ ਆਪਣੀ ਕੋਈ ਚਾਹਨਾ ਨਹੀਂ ਸੀ ਇਲੈਕਸ਼ਨ ਲੜਨ ਦੀ, ਪਰ ਤੁਹਾਡੇ ਵਰਗੇ ਬੰਦਿਆਂ ਨੇ ਜਦੋਂ ਕਿਹਾ ਵੀ ਚਲੋ ਹੁਣ ਤੁਸੀਂ ਪਾਰਟੀ ਦੇ ਮੋਢਿਆਂ ਤੇ ਜ਼ਰੂਰ ਇਲੈਕਸ਼ਨ ਲੜਾਓ, ਚਲੋ ਆਪਾਂ ਮਾਤਾ ਜੀ ਨੂੰ ਇਲੈਕਸ਼ਨ ਲੜਾਈ ਬਹੁਤ ਵਧੀਆ ਤਰੀਕੇ ਨਾਲ ਜਿੱਤੇ ਵੀ, ਪਿੰਡ ਵਾਲਿਆਂ ਸਹਿਯੋਗ ਦਿੱਤਾ ਤਾਂ ਲਗਾਤਾਰ ਪੰਜ ਸਾਲ ਕੰਮ ਕੀਤੇ।
ਜੀ। ਜੀ, ਠੀਕ ਹੈ ਜੀ।
ਇਸ ਵਾਰ ਜਦੋਂ ਇਲੈਕਸ਼ਨ ਦੀ ਗੱਲ ਆਈ ਆ ਤੇ ਸਾਰੇ ਹੀ ਬਹੁਤ ਲੋਕ ਇਹ ਕਹਿੰਦੇ ਸੀਗੇ ਵੀ ਤੁਸੀਂ ਆਪਣੀ ਮਾਤਾ ਜੀ ਨੂੰ ਤਾਂ ਬਾਹਰ ਜਿਹੜੇ ਮਰਜ਼ੀ ਵਾਰਡ ਚੋਂ ਖੜਾ ਕਰ ਦਿਓ, ਕਿਉਂਕਿ ਤੁਹਾਡੀ ਮਾਤਾ ਨੇ ਤਾਂ ਪਿੰਡ ਦੇ ਕਿਸੇ ਵਾਰਡ ਦੇ ਬੰਦੇ ਨਾ ਕਦੇ ਵਾਰਡ ਦੇਖਿਆ ਨਾ ਪਾਸਾ ਦੇਖਿਆ, ਹਰੇਕ ਦੇ ਕੰਮ ਕੀਤੇ ਆ ਤੇ ਤੁਸੀਂ ਜਿੱਤੇ ਜਾਣਾ ਤੇ ਤੁਸੀਂ ਤਾਂ ਅਗਾਂਹ ਪ੍ਰਧਾਨਗੀ ਦੇ ਵੀ ਦਾਅਵੇਦਾਰ ਹੋ।
ਜੀ, ਜੀ, ਦਾਅਵੇਦਾਰ ਜੀ।
ਪਰ ਮੈਂ ਇਹ ਕਿਹਾ ਸੀਗਾ ਵੀ ਜੋ ਸਾਡੀ ਪਾਰਟੀ ਦਾ ਹੁਕਮ ਆ, ਅਸੀਂ ਉਹ 'ਤੇ ਚੱਲਣਾ ਤੇ ਸਾਡੀ ਐਮਐਲਏ ਸਾਹਿਬ ਜਿੱਦਾਂ ਵੀ ਕਹਿਣਗੇ ਉੱਦਾਂ ਕਰਾਂਗੇ। ਤੇ ਮੈਂ ਨਾਲ ਇਹ ਵੀ ਕਿਹਾ ਸੀਗਾ ਵੀ ਜਿਹੜੇ ਵਾਰਡ 'ਚੋਂ ਅਸੀਂ ਜਿੱਤੇ ਸੀ, ਉਹ ਵਾਰਡ ਜਿਹੜਾ ਇਸ ਵਾਰੀ ਉਹ ਐਸਸੀ ਜੈਂਟਸ ਕਰਾਇਆ ਗਿਆ ਤੇ ਉਹ ਸਾਡਾ ਕੈਂਡੀਡੇਟ ਪਰਮਿੰਦਰ ਸਿੰਘ ਆ, ਤੇ ਅਸੀਂ ਉਹਨਾਂ ਨੂੰ ਇਲੈਕਸ਼ਨ ਲੜਾ ਰਹੇ ਹਾਂ ਤੇ ਉਹਨਾਂ ਨੂੰ ਜਿਤਾਵਾਂਗੇ ਵੀ ਤੇ ਉਹ ਜਿੱਤਣਗੇ।
ਜੀ। ਜੀ।
ਤੇ ਉਹ ਕਹਿੰਦੇ ਸੀ ਫਿਰ ਤੁਸੀਂ ਤੁਹਾਨੂੰ ਕਿਉਂ ਨਹੀਂ ਲੜਾ ਰਹੇ, ਕੋਈ ਨਹੀਂ ਮਿਲਦਾ। ਅਸੀਂ ਕਿਹਾ ਅਸੀਂ ਤਾਂ ਪਾਰਟੀ ਦੇ ਨਾਲ ਖੜੇ ਹਾਂ, ਬਾਕੀ ਜੋ ਪਾਰਟੀ ਦਾ ਹੁਕਮ ਆ ਉਹਦੇ ਨਾਲ ਹੀ ਚੱਲਦੇ ਰਹੇ, ਪਰ ਕਿਤੇ ਵੀ ਜਵਾਬ ਨਹੀਂ ਦਿੱਤਾ ਰਜਿੰਦਰ ਸਿੰਘ ਜੀ।
ਜੀ।
ਜਿੱਦਣ ਬੀਬੀ ਇੰਦਰਜੀਤ ਕੌਰ ਮਾਨ ਉਹਨਾਂ ਨੂੰ ਹਲਕਾ ਵਿਧਾਇਕ ਬਣਿਆ ਹੁਣ ਤਾਂ, ਉਦੋਂ ਪਹਿਲਾਂ ਉਹਨਾਂ ਨੂੰ ਹਲਕਾ ਇੰਚਾਰਜ ਲਗਾਇਆ ਗਿਆ ਸੀ ਨਕੋਦਰ।
ਜੀ। ਜੀ।
ਉਹਨਾਂ ਨੇ ਸਾਡੇ ਨਾਲ ਫੋਨ ਤੇ ਰਾਬਤਾ ਕਾਇਮ ਕੀਤਾ।
ਜੀ।
ਦੋ ਤਿੰਨ ਵਾਰੀ ਉਹਨਾਂ ਨੇ ਮਿਲਣ ਦਾ ਗੱਲਬਾਤ ਸਾਡੇ ਨਾਲ ਕੀਤੀ, ਪਰ ਨਹੀਂ ਟਾਈਮ ਸੀ। ਫਿਰ ਆਖਰ ਇੱਕ ਦਿਨ ਇਦਾਂ ਦਾ ਹੀ ਫੋਨ ਉਹਨਾਂ ਦਾ ਆ ਗਿਆ ਕਿ ਸਵੇਰੇ ਆਪਾਂ ਤੁਹਾਡੇ ਪਿੰਡ ਵਿਖੇ ਆਉਣਾ ਆ।
ਜੀ।
ਉਹ ਸੀਗਾ ਦੀਵਾਲੀ ਵਾਲੇ ਦਿਨ ਦੀ ਗੱਲ ਆ ਤੇ ਦੂਸਰੇ ਦਿਨ ਵਿਸ਼ਵਕਰਮਾ ਡੇ ਸੀ।
ਜੀ। ਅੱਛਾ ਜੀ।
ਉਹ ਕਹਿੰਦੇ ਜੀ ਆਪਾਂ ਵਿਸ਼ਵਕਰਮਾ ਡੇ ਤੇ ਤੁਹਾਡੇ ਪ੍ਰੋਗਰਾਮ ਹੁੰਦਾ, ਉੱਥੇ ਆਪਾਂ ਮੱਥਾ ਟੇਕਣ ਜਾਣਾ ਗਿਆਰਾਂ ਵਜੇ।
ਜੀ। ਠੀਕ ਹੈ।
ਤੇ ਪਹਿਲਾਂ ਉਸ ਤੋਂ ਕਹਿੰਦੇ ਵੀ ਤੁਸੀਂ ਸਾਡੀ ਪਾਰਟੀ ਦੇ ਐਮਸੀ ਆ ਤੇ ਇਸ ਕਰਕੇ ਪਹਿਲਾਂ ਆਪਾਂ ਤੁਹਾਡੇ ਘਰ ਆਵਾਂਗੇ, ਉਸ ਤੋਂ ਬਾਅਦ ਜਾਵਾਂਗੇ।
ਜੀ।
ਤੇ ਮੈਂ ਕਿਹਾ ਜੀ ਚਲੋ ਤੁਹਾਡਾ welcome ਆ, ਤੁਸੀਂ ਆ ਜਾਓ।
ਠੀਕ ਹੈ।
ਉਸ ਦਿਨ ਤੋਂ ਉਹ ਆਏ ਆਪਣੇ ਘਰ, ਗੱਲਬਾਤਾਂ ਕੀਤੀਆਂ, ਮੀਟਿੰਗ ਵਧੀਆ ਹੋਈ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਗਏ ਆ ਵਿਸ਼ਵਕਰਮਾ ਮੰਦਿਰ, ਮੱਥਾ ਟੇਕਿਆ, ਸਾਰਾ ਕੁਝ। ਉਸ ਤੋਂ ਬਾਅਦ ਜਦੋਂ ਵੀ ਉਹਨਾਂ ਦੀ ਕੋਈ ਕਾਲ ਆਉਂਦੀ ਸੀ ਤੇ ਅਸੀਂ ਪਹੁੰਚ ਜਾਂਦੇ ਸੀ।
ਜੀ। ਠੀਕ ਹੈ।
ਚਲੋ ਉਸ ਤੋਂ ਬਾਅਦ ਉਹਨਾਂ ਨੂੰ ਟਿਕਟ ਮਿਲ ਗਈ। ਟਿਕਟ ਮਿਲੀ ਤੇ ਵੀ ਪਹਿਲੇ ਦਿਨ ਹੀ ਜਿੱਦਣ ਉਹਨੇ ਮਿਲ ਕੇ ਆਉਣਾ ਸੀ ਤੇ ਉਹਨਾਂ ਨੂੰ ਆਪਣੇ ਘਰ ਹੀ ਆਪਾਂ ਬੁਲਾਇਆ, ਉੱਥੇ ਸਾਰੇ ਵਰਕਰਾਂ ਨਾਲ ਮੀਟਿੰਗ ਹੋਈ।
ਜੀ। ਜੀ।
ਉਸ ਤੋਂ ਬਾਅਦ ਲਗਾਤਾਰ ਚੱਲਦਾ ਰਿਹਾ। ਤੁਹਾਨੂੰ ਰਜਿੰਦਰ ਸਿੰਘ ਜੀ ਪਤਾ ਹੀ ਹੈ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਉਹ ਤੁਹਾਡੇ ਦਫ਼ਤਰ ਦੇ ਵਿੱਚ ਹੀ ਆਪਾਂ ਕਰਵਾਈ ਸੀ।
ਬਿਲਕੁਲ।
ਉਸ ਤੋਂ ਬਾਅਦ ਜਿੱਥੇ ਵੀ ਕੋਈ ਕਾਲ ਆਉਂਦੀ ਰਹੀ ਆ, ਲਗਭਗ ਮੈਂ ਸਾਰਾ ਦੋਨਾ ਵੀ ਗਾਇਆ, ਪ੍ਰਚਾਰ ਵੀ ਕੀਤਾ ਮੈਡਮ ਜੀ ਦੇ ਨਾਲ, ਤੇ ਉਹਨਾਂ ਨੇ ਸਾਡੀ ਮਿਹਨਤ ਨੂੰ ਦੇਖਦਿਆਂ ਹੋਇਆਂ ਅੱਜ ਸਾਨੂੰ ਐਡਾ ਵੱਡਾ ਮਾਣ ਵੀ ਬਖਸ਼ਿਆ ਔਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਤੇ ਸਾਡੇ ਹਲਕਾ ਵਿਧਾਇਕ ਬਹੁਤ ਹੀ ਸਤਿਕਾਰਯੋਗ ਮੈਡਮ ਇੰਦਰਜੀਤ ਕੌਰ ਮਾਨ ਜੀ ਦਾ ਤਹਿ ਦਿਲ ਤੋਂ ਅਸੀਂ ਧੰਨਵਾਦ ਕਰਦੇ ਹਾਂ।
ਜੀ। ਦੋਸਤੋ, ਤੁਸੀਂ ਇਹ ਅੱਜ ਜੋ ਭੁਪਿੰਦਰ ਸਿੰਘ, ਮਾਤਾ ਗੁਰਮੀਤ ਕੌਰ ਜੋ ਵੀ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖ ਸਕ ਰੱਖ ਰਹੇ ਨੇ, ਤੁਸੀਂ ਸੁਣਿਆ। ਬਿਲਕੁਲ ਸਧਾਰਨ ਪਰਿਵਾਰ ਹੈ, ਬੜਾ ਮਿਹਨਤੀ ਪਰਿਵਾਰ ਹੈ। ਇਹ ਵਾਕਈ ਗੱਲ ਇਹਨਾਂ ਦੀ ਸਹੀ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੈ, ਤਾਂਹੀਓ ਅੱਜ ਇਹਨਾਂ ਨੂੰ ਇਹ ਅਹੁਦਾ ਮਿਲਿਆ। ਇੰਦਰਜੀਤ ਕੌਰ ਮਾਨ ਨੇ ਜਦੋਂ ਤੋਂ ਉਹ ਐਮ ਐਲ ਏ ਬਣੇ, ਮੈਂ ਉਹਨਾਂ ਨੂੰ ਦੇਖਦਾ ਰਿਹਾ ਕਿ ਉਹਨਾਂ ਨੇ ਇਸ ਪਰਿਵਾਰ ਨੂੰ ਜਿੰਨੀ ਵੀ ਜ਼ਿੰਮੇਵਾਰੀ ਦਿੱਤੀ ਹੈ, ਇਸ ਪਰਿਵਾਰ ਨੇ ਪੂਰੀ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਈ ਹੈ। ਕਦੇ ਵੀ ਕਿਤੇ ਅਹੁਦੇ ਦਾ ਜਿਹੜਾ ਆ ਉਹ ਮੂੰਹੋਂ ਲਾਲਚ ਨਹੀਂ ਕੀਤਾ ਤੇ ਤਾਂਹੀਓ ਉਹਨਾਂ ਨੇ ਇਹਨਾਂ ਤੇ ਯਕੀਨ ਕਰਕੇ ਅੱਜ ਇਹਨਾਂ ਨੂੰ ਇਹ ਅਹੁਦਾ ਬਖਸ਼ਿਆ। ਤੇ ਹੁਣ ਆਖਰੀ ਸਵਾਲ ਬੀਬੀ ਗੁਰਮੀਤ ਕੌਰ ਨੂੰ ਕਰ ਲੈਂਦੇ ਆ। ਬੀਬੀ ਜੀ, ਜ਼ਿੰਮੇਵਾਰੀ ਤੁਹਾਨੂੰ ਬੜੀ ਵੱਡੀ ਮਿਲ ਗਈ ਹੈ, ਇਹ ਜ਼ਿੰਮੇਵਾਰੀ ਤੁਸੀਂ ਜਿਹੜੀ ਆ ਇਹ ਕਿਵੇਂ ਨਿਭਾਓਗੇ, ਇਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸਿਓ।
ਹਾਂਜੀ। ਇਹ ਜੀ ਮੈਂ ਨਿਭਾਉਂਗੀ।
ਠੀਕ ਹੈ।
ਜਿੱਦਾਂ ਵੀ ਮੈਨੂੰ ਜਿੱਦਾਂ ਜਿੱਦਾਂ ਮੈਨੂੰ ਪਤਾ ਲੱਗੂਗਾ, ਮੈਂ ਨਿਭਾਉਂਗੀ ਦਿਨ ਰਾਤ।
ਹਾਂਜੀ, ਠੀਕ ਹੈ।
ਹਾਂਜੀ।
ਤੇ ਹਲਕਾ ਤੁਹਾਡਾ ਜਿਹੜਾ ਆ, ਕਹਿ ਸਕਦੇ ਆ ਕਰੀਬ ਪੱਚੀ ਪਿੰਡਾਂ ਦਾ ਜਿਹੜਾ ਤੁਹਾਡੇ ਅੰਦਰ ਜ਼ਿੰਮੇਵਾਰੀ ਆ ਗਈ ਹੈ।
ਹਾਂਜੀ।
ਤੇ ਮਾਣ ਵਾਲੀ ਵੀ ਗੱਲ ਹੈ।
ਹਾਂਜੀ।
ਤੁਹਾਡੇ ਰਾਹੀਂ ਉਹ ਸੜਕਾਂ ਜਿਹੜੀਆਂ ਪਹਿਲੀ ਵਾਰ ਬਣਨੀਆਂ, ਉਹ ਵੀ ਤੁਹਾਡੇ ਹਿੱਸੇ ਕੰਮ ਆਇਆ।
ਹਾਂਜੀ। ਹਾਂਜੀ।
ਤੇ ਕਿਸਾਨਾਂ ਨਾਲ ਸੰਬੰਧਿਤ ਇਹ ਮਹਿਕਮਾ, ਤੇ ਕਿਸਾਨਾਂ ਨੂੰ ਕੀ ਤੁਸੀਂ ਆਪਣੇ ਵੱਲੋਂ ਕਹਿਣਾ ਚਾਹੁੰਦੇ ਹੋ?
ਹਾਂਜੀ। ਮੈਂ ਜੀ ਜੋ ਵੀ ਹੋਊਗਾ, ਜਿੱਦਾਂ ਵੀ ਕੋਈ ਮਤਾ ਪਊਗਾ, ਮੈਂ ਕਿਸਾਨਾਂ ਦੇ ਨਾਲ ਜੋ ਵੀ ਜਿੱਦਾਂ ਸੜਕਾਂ ਦਾ ਤੁਸੀਂ ਕਿਹਾ, ਉਹ ਆਪਾਂ ਕਰਾਂਗੇ ਅਤੇ ਆਪਾਂ ਖੜ੍ਹੇ ਵੀ ਹੋਵਾਂਗੇ।
ਹਾਂਜੀ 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 ਜੀ ਜੀ।
ਜੋ ਵੀ ਆਪਾਂ ਨੂੰ ਆਰਡਰ ਮਿਲਿਆ, ਆਪਾਂ ਸੇਵਾ ਕਰਨ ਨੂੰ ਮੌਕਾ ਮਿਲਿਆ, ਜਿੱਦਾਂ ਅੱਗੇ ਸੇਵਾ ਕੀਤੀ, ਸੇਵਾ ਨਿਭਾਵਾਂਗੇ।
ਭੁਪਿੰਦਰ ਸਿੰਘ ਜੀ, ਤੁਹਾਨੂੰ ਵੀ ਆਖਰੀ ਸਵਾਲ ਹੈ ਕਿ ਜਿਵੇਂ ਮਾਤਾ ਨੇ ਕਿਹਾ ਵੀ ਡਟ ਕੇ ਪਹਿਲਾਂ ਵਾਂਗ ਕੰਮ ਕਰਾਂਗੇ, ਤੇ ਤੁਸੀਂ ਵੀ ਸਾਡੇ ਜਿਹੜੇ ਸਰੋਤੇ ਸੁਣਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਅਸੀਂ ਤਾਂ ਇਹ ਜਿਹੜਾ ਮਾਨ ਸਰਕਾਰ ਐਡਾ ਵੱਡਾ ਮਿਲਿਆ, ਬਹੁਤ ਵੱਡਾ ਅਹੁਦਾ ਆ, ਇਹ ਬਹੁਤ ਜ਼ਿੰਮੇਵਾਰੀ ਵਾਲਾ ਅਹੁਦਾ ਆ।
ਜੀ ਜੀ
ਔਰ ਸਾਡੀ ਮਾਤਾ ਜੀ ਪਹਿਲੀ ਵਾਰੀ ਐਮਸੀ ਬਣੇ ਸੀ, ਉਦੋਂ ਵੀ ਇਹਨਾਂ ਨੂੰ ਇਹ ਸੀ ਵੀ ਪਤਾ ਨਹੀਂ ਇਹਨੇ ਕਿੱਦਾਂ ਨਿਭਾਉਣਾ ਕਿੱਦਾਂ ਨਹੀਂ, ਬਹੁਤ ਵਧੀਆ ਤਰੀਕੇ ਨਾਲ ਨਿਭਾਇਆ।
ਪਰ ਮੈਂ ਪਹਿਲਾਂ ਵਾਰ।
ਹਾਂਜੀ।
ਤੇ ਇਸ ਕਰਕੇ ਹੁਣ ਵੀ ਪੂਰੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਅਸੀਂ ਇਹ ਅਹੁਦਾ ਸੰਭਾਲਾਂਗੇ ਔਰ ਕਿਸਾਨਾਂ ਦੇ ਨਾਲ ਡਟ ਕੇ ਖੜਾਂਗੇ।
ਦੋਸਤੋ, ਤੁਸੀਂ ਸੁਣਿਆ ਕਿ ਜਿਵੇਂ ਭੁਪਿੰਦਰ ਸਿੰਘ ਤੇ ਭੁਪਿੰਦਰ ਸਿੰਘ ਦੀ ਮਾਤਾ ਗੁਰਮੀਤ ਕੌਰ ਨੇ ਆਪਣੇ ਜਿਹੜੇ ਸਧਾਰਨ ਵਿਚਾਰ ਤੁਹਾਡੇ ਸਾਹਮਣੇ ਰੱਖੇ ਆ, ਕਿਉਂਕਿ ਇਹ ਪਰਿਵਾਰ ਦਾ ਕੋਈ ਰਾਜਨੀਤਿਕ ਪਿਛੋਕੜ ਨਹੀਂ ਹੈ। ਇਹ ਪਹਿਲੀ ਵਾਰ ਸਿਆਸਤ ਦੇ ਵਿੱਚ ਇਹਨਾਂ ਨੇ ਦੋ ਹਜ਼ਾਰ ਤੇਰਾਂ ਤੋਂ ਜਿਹੜਾ ਪ੍ਰਵੇਸ਼ ਕੀਤਾ ਹੈ ਤੇ ਲਗਾਤਾਰ ਮਿਹਨਤ ਲਗਨ ਨਾਲ ਲੋਕਾਂ ਦੀ ਸੇਵਾ ਕਰ ਰਿਹਾ, ਤੇ ਇਸੇ ਤਰ੍ਹਾਂ ਅਸੀਂ ਆਸ ਕਰਦੇ ਹਾਂ ਇਹਨਾਂ ਤੋਂ ਕਿ ਮਾਰਕੀਟ ਕਮੇਟੀ ਬਿਲਗਾ ਅਧੀਨ ਜਿੰਨਾ ਵੀ ਇਹਨਾਂ ਕੋਲ ਇਲਾਕਾ ਆ, ਉਹਦੇ ਵਿੱਚ ਸਾਰੀ ਪਾਰਟੀ ਨਾਲ ਰਲ ਮਿਲ ਕੇ ਬੀਬੀ ਇੰਦਰਜੀਤ ਕੌਰ ਦੀ ਅਗਵਾਈ ਦੇ ਵਿੱਚ ਜਿਹੜੇ ਕੰਮ ਨੇਪਰੇ ਚਾੜਨਗੇ।
ਹਾਂਜੀ। ਹਾਂਜੀ।
ਤੇ ਇਸੇ ਤਰ੍ਹਾਂ ਅਸੀਂ ਤੁਹਾਨੂੰ ਹੋਰ ਸ਼ਖਸੀਅਤਾਂ ਨਾਲ ਮਿਲਾਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online ਚੈਨਲ। ਤੁਹਾਡਾ ਵੀ ਬੀਬੀ ਜੀ ਤੇ ਤੁਹਾਡਾ ਵੀ ਭੁਪਿੰਦਰ ਜੀ ਧੰਨਵਾਦ।
ਤੁਹਾਡਾ ਵੀ ਬਹੁਤ ਧੰਨਵਾਦ ਜੀ ਆਉਣ ਦਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਮੇਰੇ ਵੱਲੋਂ ਦੇਖਦਿਆਂ ਨੂੰ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਠੀਕ ਹੈ।
ਤੁਹਾਡਾ ਜ਼ਿਆਦਾ ਧੰਨਵਾਦ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।